ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਦੇ ਇੱਕ ਬਿਆਨ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਫਾ ਨਜ਼ਰ ਆ ਰਹੀ ਹੈ। ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਮਨੋਹਰ ਲਾਲ ਖੱਟਰ ਦੇ ਇਸ ਬਿਆਨ ਦੇ ਉੱਤੇ ਇਤਰਾਜ਼ ਖੜਾ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਮਾਗਮ ਦੇ ਵਿੱਚ ਮਨੋਹਰ ਲਾਲ ਖੱਟਰ ਜਾਂਦੇ ਨੇ, ਜਿੱਥੇ ਜਾ ਕੇ ਉਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਦਾ ਇਲਜ਼ਾਮ ਲਗਾਇਆ ਜਾਂਦਾ ਆ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਕਿ ਪੰਜਾਬ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸਿੱਧੀ ਸਿਆਸੀ ਦਖਲਅੰਦਾਜ਼ੀ ਹੈਗੀ ਆ, ਜਿਸ ਤੋਂ ਬਾਅਦ ਮਨੋਹਰ ਲਾਲ ਖੱਟਰ ਦੇ ਵੱਲੋਂ ਇਸ ਮਾਮਲੇ ਦੇ ਖਿਲਾਫ ਬੋਲਿਆ ਜਾਂਦਾ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਆ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ, ਉਹ ਭਾਵੇਂ ਆਪਣਾ ਵੱਖਰਾ ਪ੍ਰਬੰਧਨ ਚਲਾਉਣ ਲੱਗ ਗਈ ਆ, ਉਹਦਾ ਉਹਦੇ ਮਾਮਲਿਆਂ ਨੂੰ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ ਚਰਚਾਵਾਂ ਹੋ ਰਹੀਆਂ ਨੇ, ਇਹ ਚੰਗੀ ਗੱਲ ਵੀ ਹੈ, ਪਰ ਦੂਜੇ ਪਾਸੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਣਾ ਇਹ ਸਰਾਸਰ ਨਾਇਨਸਾਫੀ ਹੈਗੀ ਹੈ। ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਹਰ ਕੋਈ ਜਾਣਦਾ ਹੈ ਕਿ ਕੌਣ ਕਿਸ ਦੀ ਜੇਬ ਚੋਂ ਨਿਕਲਿਆ ਹੋਇਆ ਹੈ, ਯਾਨੀ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਮੌਜੂਦਾ ਆਗੂ ਨੇ, ਉਹਨਾਂ ਦੇ ਹਵਾਲੇ ਦਿੰਦਿਆਂ ਹੋਇਆਂ ਇਹ ਕਿਹਾ ਆ ਕਿ ਹਰ ਕੋਈ ਜਾਣਦਾ ਆ ਕਿ ਉਹ ਜਿਹੜੇ ਮੌਜੂਦਾ ਆਗੂ ਨੇ ਉਹ ਕਿੱਦਾਂ ਆਏ ਨੇ, ਉਹ ਕਿੱਦਾਂ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਲੱਗੇ ਨੇ। ਹਾਲਾਂਕਿ ਜਿਹੜੇ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਤੌਰ ਦੇ ਉੱਤੇ ਬਣਾਏ ਗਏ ਸਨ, ਉਹਨਾਂ ਨੂੰ ਕਿਸ ਤਰ੍ਹਾਂ ਹਟਾਇਆ ਗਿਆ ਇਹ ਵੀ ਹਰ ਕੋਈ ਜਾਣਦਾ ਹੈ। ਸਿੱਧੇ ਇਲਜ਼ਾਮ ਮਨੋਹਰ ਲਾਲ ਖੱਟਰ ਦੇ ਉੱਤੇ ਇਸ ਬਿਆਨ ਦੇ ਖਿਲਾਫ ਸਾਬਕਾ ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਤੌਰ ਤੇ ਇਲਜ਼ਾਮ ਲਗਾਏ ਨੇ ਕਿ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੌਜੂਦਾ ਆਗੂ ਜਿਸ ਤਰ੍ਹਾਂ ਹੋਂਦ ਵਿੱਚ ਆਏ ਨੇ, ਉਸ ਬਾਰੇ ਹਰ ਕੋਈ ਪੁਖਤਾ ਤੌਰ ਦੇ ਉੱਤੇ ਜਾਣਦਾ ਹੈ। ਖੈਰ, ਇੱਕ ਪਾਸੇ ਜਿੱਥੇ ਸਿਆਸੀ ਦਖਲਅੰਦਾਜ਼ੀ ਦੇ ਇਲਜ਼ਾਮ ਮਨੋਹਰ ਲਾਲ ਖੱਟਰ ਵੱਲੋਂ ਲਗਾਏ ਗਏ, ਉੱਥੇ ਦੂਜੇ ਪਾਸੇ ਸਿਆਸੀ ਦਖਲਅੰਦਾਜ਼ੀ ਦੇ ਪ੍ਰਮਾਣ ਦੇ ਦਿੱਤੇ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਗਰੇਵਾਲ ਦੇ ਵੱਲੋਂ। ਆਪਣੇ ਬਿਆਨਾਂ ਦੇ ਵਿੱਚ ਕੀ ਬੋਲੇ ਨੇ ਗੁਰਚਰਨ ਗਰੇਵਾਲ, ਆਓ ਸੁਣ ਲੈਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਇੱਕ ਖਬਰ ਦਿਖਾਈ ਦਿੱਤੀ ਹੈ ਜਿਹਦੇ 'ਚ ਮਨੋਹਰ ਲਾਲ ਖੱਟੜ ਜੀ, ਜਿਹੜੇ ਕਿ ਹਰਿਆਣੇ ਦੇ ਮੁੱਖ ਮੰਤਰੀ ਹੈ, ਉਹ ਇੱਕ ਸਮਾਗਮ ਵਿੱਚ ਭਾਸ਼ਣ ਦੇ ਰਹੇ ਨੇ ਤੇ ਜਿਹਦੇ ਵਿੱਚ ਉਹ ਜ਼ਿਕਰ ਕਰ ਰਹੇ ਨੇ ਕਿ ਜਿਹੜੀ ਅਸੀਂ ਕਮੇਟੀ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਆ, ਉਹਦੇ ਉਹ ਗੁਣ ਜਿਹੜੇ ਆ ਉਹਨਾਂ ਦਾ ਉਚਾਰਨ ਕਰ ਰਹੇ ਆ ਤੇ ਉਹ ਦੱਸ ਰਹੇ ਆ ਕਿ ਹਰਿਆਣੇ ਦੇ ਸਿੱਖਾਂ ਦਾ ਜਿਹੜਾ ਜਿਹੜਾ ਗੋਲਕ ਦਾ ਪੈਸਾ ਉਹ ਇੱਦਾਂ ਲੱਗੂਗਾ, ਇੱਦਾਂ ਲੱਗੂਗਾ। ਬੜੀ ਚੰਗੀ ਗੱਲ ਆ ਜੇ ਇਸ ਤਰ੍ਹਾਂ ਦੀ ਚੰਗੀ ਸੋਚ ਆ, ਇਸ ਗੱਲ 'ਤੇ ਅਸੀਂ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ, ਉਹਨਾਂ ਨੇ ਸਿਰ 'ਤੇ ਦਸਤਾਰ ਵੀ ਸਜਾਈ ਹੋਈ ਆ। ਪਰ ਜਿਹੜੀ ਗੱਲ ਕਰ ਰਹੇ ਨੇ ਉਹ ਆਪਣੇ ਵਿਰੋਧੀ ਗੱਲ ਕਰ ਰਹੇ ਨੇ, ਆਪਦੇ ਜੋ ਉਹ ਉਹਨਾਂ ਦੀ ਪਾਰਟੀ ਕਰ ਰਹੀ ਆ ਜਾਂ ਪਿਛਲਾ ਜਿਹੜਾ ਇਤਿਹਾਸ ਆ ਉਸ ਤੋਂ ਉਲਟ ਗੱਲ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਤਾਂ ਦਖਲ ਨਹੀਂ ਦਿੰਦੇਗੇ ਤੇ ਜਿਹੜੀ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਆ ਉਹਦੇ ਵਿੱਚ ਸਿਆਸੀ ਤੌਰ 'ਤੇ ਦਖਲ ਆ। ਖੱਟੜ ਸਾਹਿਬ, ਦਖਲ ਤਾਂ ਮੁੱਢ ਤੋਂ ਹੀ ਤੁਸੀਂ ਸ਼ੁਰੂ ਕਰਤਾ, ਕਿਉਂਕਿ ਜਿਹੜੇ ਚੁਣੇ ਹੋਏ ਲੋਕ ਸੀ ਉਹਨਾਂ ਦੀ ਸਰਦਾਰੀ ਤੁਸੀਂ ਖੋਹ ਲਈ, ਜਿਹੜੇ ਕਿ ਅੱਜ ਵੀ ਮੌਜੂਦ ਨੇ, ਜਿਹੜੇ ਉੱਥੋਂ ਦੇ ਗਿਆਰਾਂ ਮੈਂਬਰ ਆ ਜਿਹੜੇ ਚੁਣੇ ਹੋਏ ਨੇ। ਤੁਸੀਂ ਉੱਥੇ ਇੱਕ ਥਾਪੀ ਹੋਈ ਕਮੇਟੀ ਬਣਾਤੀ, ਪਹਿਲਾਂ ਕਾਂਗਰਸ ਨੇ ਬਣਾਈ, ਫਿਰ ਤੁਸੀਂ ਬਣਾਤੀ। ਤੁਸੀਂ ਆਪਣੇ ਪ੍ਰਧਾਨ ਥਾਪ 'ਤੇ, ਚਾਹੇ ਦਾਦੂਵਾਲ ਜੀ ਥਾਪ 'ਤੇ, ਚਾਹੇ ਮਹੰਤ ਜੀ ਥਾਪ 'ਤੇ, ਚਾਹੇ ਹੁਣ ਜਿਹੜੇ ਉਹ ਥਾਪੇ ਨੇ, ਤੇ ਉਹਨਾਂ ਨੇ ਕੀ ਹਸ਼ਰ ਕੀਤਾ ਤੁਹਾਡੇ ਸਾਹਮਣੇ ਆ। ਇਹ ਸਾਰੇ ਤੁਹਾਡੀ ਜੇਬ ਚੋਂ ਨਿਕਲੇ ਹੋਏ ਨੇ, ਇਹ ਚੁਣ ਕੇ ਆਏ ਲੋਕ ਨਹੀਂ ਹੈ, ਇਸ ਕਰਕੇ ਤੁਹਾਡਾ ਸਿੱਧਾ ਦਖਲ ਆ।
ਦੂਜੇ ਪਾਸੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਸ਼੍ਰੋਮਣੀ ਕਮੇਟੀ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਉਹਦੇ ਤੇ ਸਿਆਸੀ ਕਿਨਾ ਦਖਲਅੰਦਾਜ਼ੀ ਆ ਜਾਂ ਪ੍ਰਭਾਵ ਆ, ਤੁਸੀਂ ਪਿਛਲੇ ਪੰਨੇ ਪੜ੍ਹ ਕੇ ਵੇਖੋ, ਇਤਿਹਾਸ ਦੇ ਤੁਸੀਂ ਜਾਣੂ ਹੋ। ਉੱਨੀ ਸੌ ਬਾਈ ਦੇ ਵਿੱਚ ਜਦੋਂ ਸਿੱਖਾਂ ਦੇ ਜਿਹੜੇ ਗੁਰਦੁਆਰੇ ਆਜ਼ਾਦ ਕਰਵਾਏ ਸੀ ਤੇ ਉਦੋਂ ਜਿਹੜਾ ਸਮਾਗਮ ਹੋਇਆ ਸੀ, ਉਸ ਸਮਾਗਮ ਵਿੱਚ ਗਾਂਧੀ, ਨਹਿਰੂ ਤੇ ਹੋਰ ਮਾਲਵੀਏ ਹੋਣਾਂ ਨੇ ਇਹ ਗੱਲ ਕਹੀ ਸੀ ਕਿ ਸ਼੍ਰੋਮਣੀ ਕਮੇਟੀ ਨੇ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਆ। ਜਿਸ ਦੇਸ਼ ਵਿੱਚ ਤੁਸੀਂ ਆਜ਼ਾਦ ਹੋ ਤੇ ਅੱਜ ਉਹ ਸਿੱਖ ਸੂਬੇ ਦੇ ਮੁੱਖ ਮੰਤਰੀ ਬਣੇ ਹੋ, ਦੂਜੀ ਵਾਰ ਮਾਣ ਮਿਲਿਆ ਤੁਹਾਨੂੰ, ਉਹ ਆਜ਼ਾਦੀ ਦਾ ਜਿਹੜਾ ਪਹਿਲੀ ਲੜਾਈ ਜਿਹੜੀ ਉਹ ਸ਼੍ਰੋਮਣੀ ਕਮੇਟੀ ਨੇ ਜਿੱਤੀ। ਇਸ ਕਰਕੇ ਨਾ ਤਾਂ ਸਿੱਖਾਂ ਦੇ ਵਿੱਚ ਧਰਮ ਤੇ ਰਾਜਨੀਤੀ ਵੱਖਰੀ ਹੈ ਤੇ ਨਾ ਤੁਹਾਡੇ ਸਨਾਤਨ ਧਰਮ ਵਿੱਚ ਵੱਖਰੀ ਹੈ ਕਿ ਰਾਮਚੰਦਰ ਜੀ ਇੱਕ ਅਵਤਾਰ ਵੀ ਨੇ ਤੇ ਇੱਕ ਰਾਜੇ ਵੀ ਨੇ, ਇਸੇ ਤਰ੍ਹਾਂ ਕ੍ਰਿਸ਼ਨ ਜੀ ਅਵਤਾਰ ਵੀ ਨੇ, ਰਾਜੇ ਵੀ ਨੇ। ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਹਾਂ, ਇਹ ਗੱਲ ਠੀਕ ਹੈ ਕਿ ਸਿੱਖਾਂ ਦਾ ਜਿਹੜਾ ਕਨਸੈਪਟ ਹੈ ਉਹਦੇ ਵਿੱਚ ਜਿਹੜੀ ਜਿਹੜੀ ਰਾਜਨੀਤੀ ਉਹ ਧਰਮ ਦੇ ਅਧੀਨ ਹੋ ਕੇ ਚੱਲਦੀ ਹੈ। ਇਸ ਗੱਲ ਦਾ ਅਸੀਂ ਚਾਹੁੰਦੇ ਹਾਂ ਕਿ ਇਹ ਗੱਲ ਹੋਣੀ ਚਾਹੀਦੀ ਹੈ ਜੇ ਤੁਹਾਡੇ ਮਨ 'ਚ ਹੋਵੇ, ਪਰ ਨਹੀਂ, ਕਿਉਂਕਿ ਤੁਸੀਂ ਪਾਰਟੀ ਜਿਹੜੀ ਜਿਹੜੀ ਪਾਰਟੀ ਵਿੱਚ ਤੁਸੀਂ ਸ਼ਾਮਲ ਹੋ ਉਸ ਪਾਰਟੀ ਦੇ ਜਿਹੜੇ ਕਾਰਜਕਾਲ ਦਾ ਤੁਸੀਂ ਵਿਰੋਧ ਕਰ ਰਹੇ ਹੋ, ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ। ਪਤਾ ਕੋਈ ਨਹੀਂ ਜੇ ਇਸ ਗੱਲ ਦਾ ਉਹਨਾਂ ਨੂੰ ਸਮਝ ਲੱਗ ਗਈ ਤੇ ਤੁਹਾਨੂੰ ਉਂਗਲ ਫੜ ਕੇ ਬਾਹਰ ਵੀ ਕਰ ਸਕਦੇ ਆ। ਕਾਰਨ ਕੀ ਆ ਕਿ ਹੁਣੇ ਹੁਣੇ ਰਾਮ ਮੰਦਿਰ ਜਿਹੜਾ ਬਣਾਇਆ ਗਿਆ ਅਯੋਧਿਆ ਦੇ ਵਿੱਚ, ਅਸੀਂ ਰਾਮ ਦੇ ਮੰਦਿਰ ਦਾ ਸਨਮਾਨ ਵੀ ਕਰਦੇ ਹਾਂ, ਤੁਹਾਨੂੰ ਵਧਾਈ ਵੀ ਦਿੱਤੀ ਆ। ਤੁਸੀਂ ਦੇਖੋ ਕਿ ਉਸ ਰਾਮ ਮੰਦਿਰ ਦੇ ਵਿੱਚ ਜਿਹੜੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਉਸ ਤੋਂ ਪਹਿਲਾਂ ਇੱਕ ਤਸਵੀਰ ਆਉਂਦੀ ਆ, ਉਹਦੇ 'ਚ ਮੋਦੀ ਜੀ ਰਾਮ ਜੀ ਨੂੰ ਉਂਗਲ ਫੜ ਕੇ ਮੰਦਿਰ ਵਿੱਚ ਲੈ ਕੇ ਜਾ ਰਹੇ ਨੇ, ਜਦੋਂ ਕਿ ਬਹੁਤ ਸਾਰੇ ਸ਼ੰਕਰਾਚਾਰੀਆ ਨਹੀਂ ਵੀ ਆਏ। ਸਾਡਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ ਤੇ ਨਾ ਅਸੀਂ ਇਸ ਗੱਲ ਦਾ ਵਿਵਾਦ ਪੈਦਾ ਕਰਨਾ ਚਾਹੁੰਦੇ ਹਾਂ। ਤੇ ਉਸ ਤੋਂ ਬਾਅਦ ਜਿਹੜੀ ਪ੍ਰਾਣ ਪ੍ਰਤਿਸ਼ਠਾ ਦੀ ਪੂਜਾ ਕੀਤੀ ਜਾਂਦੀ ਆ, ਤੁਸੀਂ ਦੇਖੋ ਕਿ ਦੁਨੀਆ ਭਰ ਦੇ ਜਿੰਨੇ ਸੰਤ ਤੇ ਧਾਰਮਿਕ ਆਗੂ ਆ ਉਹ ਵਿਚਾਰੇ ਇੱਕ ਥਾਂ ਖੜ੍ਹੇ ਨੇ, ਤੇ ਪਰ ਸਾਰੀ ਜਿਹੜੀ ਕਾਰ ਜਿਹੜੀ ਕਿਰਿਆ ਪ੍ਰਣਾਲੀ ਆ, ਜਿਹੜਾ ਜਿਹੜਾ ਉੱਥੋਂ ਦਾ ਤੁਸੀਂ ਸਮਾਗਮ ਕੀਤਾ, ਉਹਦੇ ਜਿਹੜੇ ਸਾਰੇ ਕਾਰਜ ਨੇ ਧਾਰਮਿਕ ਕਾਰਜ ਉਹ ਮੋਦੀ ਜੀ ਕਰ ਰਹੇ ਨੇ। ਇਸ ਕਰਕੇ ਤੁਸੀਂ ਤਾਂ ਇਹ ਗੱਲ ਕਹਿ ਹੀ ਨਹੀਂ ਸਕਦੇ, ਪਰ ਕਿਉਂਕਿ ਤੁਸੀਂ ਜਸਟੀਫਾਈ ਕਰਨਾ ਵਾ ਸਿਰਫ ਹਰਿਆਣਾ ਕਮੇਟੀ ਨੂੰ, ਜਿਹੜਾ ਕਿ ਤੁਸੀਂ ਇੱਕ ਗਲਤ ਕੰਮ ਕੀਤਾ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਸਿੱਖਾਂ ਦੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦਾ ਜਿਹੜਾ ਏਜੰਡਾ ਸੀ ਉਸ ਦਾ ਤੁਸੀਂ ਰੰਗ ਬਦਲਣ ਜਾ ਰਹੇ ਹੋ। ਸੋ ਇਹ ਹੋਣਾ ਨਹੀਂਗਾ। ਪਰ ਮੈਂ ਇਹ ਗੱਲ ਕਹੂੰਗਾ ਕਿ ਜਿਹੜਾ ਕੁਝ ਤੁਸੀਂ ਇਹ ਬਿਆਨਬਾਜ਼ੀ ਕਰ ਰਹੇ ਹੋ, ਪਹਿਲਾਂ ਤਾਂ ਤੁਸੀਂ ਕੀ ਨਾ ਖੱਟੜ ਸਾਹਿਬ ਆਪਣੀ ਪੀੜ੍ਹੀ ਥੱਲੇ ਸੋਟਾ ਵੀ ਫੇਰੋ ਤੇ ਆਪਣੀ ਪਾਰਟੀ ਦੀਆਂ ਪਾਲਿਸੀਆਂ ਦੇ ਵਿੱਚ ਵੀ ਝਾਤ ਮਾਰੋ, ਫਿਰ ਤੁਸੀਂ ਜ਼ਰੂਰ ਇਸ ਗੱਲ ਦੀ ਟਿੱਪਣੀ ਕਰੋ। ਅਸੀਂ ਤੁਹਾਡੀ ਇਸ ਗੱਲ ਨੂੰ ਤਹਿ ਦਿਲ ਤੋਂ ਸਵੀਕਾਰ ਕਰਾਂਗੇ।
Subscribe to One India channel and never miss an update.